धान जी <marriages timing> ਅਨੰਤ ਨਾਮ ਦਾ ਲੜਕਾ ਹੈ ਜਿਸ ਦਾ ਨਾਮ ਜਗੀਪੁਰ ਤੋਂ ਅਨੰਤ ਨਾਮ ਦਾ ਲੜਕਾ ਹੈ ਉਹਦਾ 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 ਕਤਲ ਹੋਇਆ ਤੇ ਹਲੇ ਇਹ ਮੈਟਰ ਜਿਹੜਾ ਹੈ ਇਹਨੂੰ ਹਲੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਬਾਅਦ ਕਰਨੇ ਪੜਤਾ ਤੁਹਾਨੂੰ ਮੈਂ ਉਸ ਤੋਂ ਬਾਅਦ ਜੋ ਵੀ ਜਾਣਕਾਰੀ ਸਾਡੇ ਕੋਲ ਹੈਗੀ ਅਸੀਂ ਸਾਰਿਆਂ ਨਾਲ ਤੁਹਾਡੇ ਨਾਲ ਸਾਂਝੀ ਕਰਾਂਗੇ ਜੋ ਉਥੋਂ ਡੈੱਡ ਬੋਡੀ ਹੈ ਉਹ ਤੋਂ ਮਿਲੀ ਹੈ ਹਲੇ ਅਸੀਂ ਜਿਹੜਾ ਸਾਡਾ ਕੁਝ ਹੈ ਤੁਹਾਨੂੰ ਹਲੇ ਤਾਂ ਉਹ ਪ੍ਰੀਲੀਮਿਨਰੀ ਕਰ ਲੈਣਗੇ ਉਸ ਤੋਂ ਬਾਅਦ ਮਦਦ ਸਾਰਾ ਬ੍ਰੀਫ ਹੋ ਜਾਣਾ ਸਰ ਸੱਚੀ ਵਿਅਸਤੀਆਂ ਨੂੰ ਗ੍ਰਿਫਤਾਰ ਕੀਤਾ ਕਿ ਨਹੀਂ ਕੀਤਾ ਜੀ ਹਾਂ ਜੀ ਕੁਝ ਬੰਦੇ ਅਸੀਂ ਨਾ ਹਨਡਾਪ ਕੀਤੇ ਨੇ ਤੇ ਪੁਲਿਸ ਕਰ ਰਹੇ ਆ ਜਿਹੜਾ ਬੰਦਾ ਵੀ ਜਿਸ ਬੰਦੇ ਨੇ ਇਹ ਵੀ ਆਇਆ ਜਾਂ ਕੁਝ ਕੰਮ ਕੀਤਾ ਹੋਊਗਾ ਜਿਹੜਾ ਕਲਪ੍ਰੇਟ ਹੈ ਉਹਨੂੰ ਅਸੀਂ ਉਹਦਾ 7 ਦਿਨ ਜਾਂ ਅੰਦਰ ਲਿਖੀ ਜਾਣਾ ਸਰ ਜੀ ਦਾ ਕਤਲ ਹੋਇਆ ਉਹ ਵਿਅਕਤੀ ਕਿੱਥੇ ਦਾ ਰਹਿਣ ਵਾਲਾ ਸੀ ਉਹ ਐਜ਼ ਆਫ ਨਾ ਸਮਝਦਾ ਪਤਾ ਕਿ ਉਹ ਧੂੜੀ ਦਾ ਹੀ ਰਹਿਣ ਵਾਲਾ ਸੀ ਥੈਂਕ ਯੂ ਅਚਾਰ